ਦੇਖੋ ਜੀ, ਜਿਹੜੇ ਵੀ ਐਨਜੀਓਜ਼ ਜਾਂ ਦਾਨੀ ਸੱਜਣ ਜਿਹੜੀ ਜਾਨਵਰਾਂ ਵਾਸਤੇ ਫੀਡ ਜਾਂ ਕੋਈ ਰਾਸ਼ਨ ਪ੍ਰੋਵਾਈਡ ਕਰਨਾ ਚਾਹੁੰਦੇ ਆ, ਉਹ ਸਭ ਤੋਂ ਵਧੀਆ ਹੈ। ਜਿਵੇਂ ਅੱਜ ਜਿਹੜੇ ਫਲੱਡ ਏਰੀਆ ਦੇ ਵਿੱਚ ਨਾ ਟੋਟਲ ਇਸ ਟਾਈਮ ਤੱਕ ਬਾਰਾਂ ਸੈਂਟਰ ਐਸਟੈਬਲਿਸ਼ ਕੀਤੇ ਗਏ ਨੇ। ਇਹਨਾਂ ਬਾਰਾਂ ਸੈਂਟਰਸ ਨਾਲ ਅਲੱਗ-ਅਲੱਗ ਨੰਬਰ ਆਫ ਵਿਲੇਜੇਸ ਅਟੈਚਡ ਨੇ ਐਂਡ ਉੱਥੇ ਜਿਹੜੀਆਂ ਸਾਡੇ ਪਸ਼ੂ ਪਾਲਣ ਵਿਭਾਗ ਦੀ ਪੂਰੀ ਟੀਮ ਹੁੰਦੀ ਹੈ, ਜਿਨ੍ਹਾਂ ਕੋਲੇ ਕਿਸ ਪਿੰਡ ਦੇ ਵਿੱਚ ਕਿੰਨੇ ਐਨੀਮਲ ਨੇ, ਕਿਸ ਘਰ ਦੇ ਵਿੱਚ ਕਿੰਨੇ ਐਨੀਮਲ ਨੇ, ਉਹਦਾ ਡਾਟਾ ਹੈ। ਸੋ ਅਗਰ ਉਹ ਪਸ਼ੂ ਪਾਲਣ ਵਿਭਾਗ ਦੇ ਆ ਸਹਿਯੋਗ ਲੈ ਕੇ ਕਰਨ ਤੇ ਮੈਨੂੰ ਲੱਗਦਾ ਵੀ ਜਿਹੜੀ ਡਿਸਟ੍ਰੀਬਿਊਸ਼ਨ ਹੈ ਉਹਨਾਂ ਦੀ, ਉਹ ਥੋੜੀ ਜੀ ਵਧੀਆ ਤਰੀਕੇ ਨਾਲ ਹੋ ਜਾਏਗੀ ਐਂਡ ਇੱਕ ਇੱਕ ਹਾਂ ਐਂਡ ਹਾਂ, ਜਿੰਨੀ ਟਰਾਂਸਪੇਰੈਂਸੀ ਵੀ ਵਧੇਗੀ, ਪਲੱਸ ਜਿੰਨੀ ਜਿਹਨੂੰ ਰਿਕੁਆਇਰਡ ਹੈ ਉਹਨੂੰ ਮਿਲੇਗੀ ਤੇ ਕੋਈ ਵੀ ਅਮ, ਰਹਿ ਰਹਿ ਨਹੀਂ ਜਾਏਗਾ।
ਪਾਰਦਰਸ਼ਤਾ ਵਾਧੂਗੀ। ਪਾਰਦਰਸ਼ੀ। ਹੂੰ ਹੂੰ ਸੋ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਕੋਈ ਵੀ ਸੇਵਾ ਕਰਨਾ ਚਾਹੁੰਦਾ ਚਾਰੇ ਦੀ, ਪਸ਼ੂਆਂ ਦੇ ਚਾਰੇ ਦੀ, ਤਾਂ ਉਹ ਡਾਟਾ ਲੈ ਕੇ ਅਜਨਾਲੇ ਤੋਂ ਫਿਰ ਸੇਵਾ ਕਰੇ, ਜਿਹੜੀ ਹਰੇਕ ਸਹੀ ਤਰੀਕੇ ਟਰਾਂਸਪੇਰੈਂਸੀ ਬਣੀ ਰਹੂਗੀ ਉਹਦੇ ਵਿੱਚ।
ਸਿਵਲ ਪਸ਼ੂ ਹਸਪਤਾਲ ਅਜਨਾਲੇ ਤੋਂ, ਸੀਵੀਐਚ ਅਜਨਾਲਾ, ਉੱਥੋਂ ਤੁਹਾਨੂੰ ਡਾਟਾ ਮਿਲ ਜਾਏਗਾ। ਇਹ ਉਹਨਾਂ ਬਾਰਾਂ ਸੈਂਟਰਾਂ ਦੀ ਜਿਹੜੀ ਲਿਸਟ ਆ, ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਿੰਦਾ ਵੀ ਕਿੱਥੇ ਕਿੱਥੇ ਬਣੇ ਆ ਤੇ ਕਿਹੜੇ ਕਿਹੜੇ ਪਿੰਡ ਅਟੈਚਡ ਨੇ, ਕਿਉਂਕਿ ਅਸੀਂ ਇਹ ਇੱਕ ਨਾ ਇਕੱਲਾ ਡਿਪਾਰਟਮੈਂਟ ਵੀ ਨਹੀਂ ਸਾਰਾ ਇਕੱਲਾ ਕਰ ਸਕਦਾ, ਨਾ ਇਕੱਲੀ ਐਨਜੀਓ ਕਰ ਸਕਦੀ, ਸਾਰਾ ਕੁਝ ਰਲ ਮਿਲ ਕੇ ਹੋਣਾ ਹੈ। ਸੋ ਇਸ ਤਰੀਕੇ ਨਾਲ ਮੈਨੂੰ ਲੱਗਦਾ ਵੀ ਵਧੀਆ ਤਰੀਕੇ ਨਾਲ ਕੰਮ ਹੋਣਾ।
ਬਹੁਤ ਬਹੁਤ ਧੰਨਵਾਦ, thank you, ਧੰਨਵਾਦ।